ਪੈਰ ਗੁਲਾਬ ਸੱਸੀ ਦੇ, ਮਹਿੰਦੀ ਨਾਲ ਸਿੰਗਾਰੇ। ਆਸ਼ਿਕ ਵੇਖ ਬਹੇ ਇੱਕ ਵਾਰੀ, ਜਿਉਂ ਤਿਨਹਾ ਪਰ ਵਾਰੇ। ਬਾਲੂ ਰੇਤ ਤਪੇ ਵਿੱਚ ਥਲ ਦੇ, ਭੁੰਨਣ ਜਿਉਂ ਭਠਿਆਰੇ। ਹਾਸਮ ਵੇਖ ਯਕੀਨ ਸੱਸੀ ਦਾ, ਜਿਉਂ ਫਿਰ ਨਹੀਂ ਦਿਲ ਹਾਰੇ, ਫਿਰ ਨਹੀਂ ਦਿਲ ਹਾਰੇ। ਦੋਸਤੋ, ਇਹ ਕਾਵਿ ਟੋਟਾ ਹਾਸ਼ਮ ਸ਼ਾਹ ਜੀ ਦਾ ਲਿਖਿਆ ਹੋਇਆ ਹੈ। ਇਸ ਵਿੱਚ ਸੱਸੀ ਅਤੇ ਪੁੰਨੂੰ ਦੇ ਪ੍ਰੇਮ ਦੀ ਕਹਾਣੀ ਦਾ ਵਰਣਨ ਕੀਤਾ ਗਿਆ ਹੈ। ਦੋਸਤੋ, ਮਾਰੂਥਲ ਵਿੱਚ ਪੁੰਨੂੰ ਦੀ ਡਾਚੀ ਦੀ ਪੈੜ ਨੂੰ ਲੱਭ ਰਹੀ ਸੱਸੀ ਦੇ ਪੈਰ ਨਾਜ਼ੁਕ, ਸੁੰਦਰ ਅਤੇ ਗੁਲਾਬ ਵਰਗੇ ਮਹਿੰਦੀ ਨਾਲ ਸ਼ਿੰਗਾਰੇ ਹੋਏ ਸਨ। ਜਦੋਂ ਵੀ ਕੋਈ ਆਸ਼ਿਕ ਇਹਨਾਂ ਨੂੰ ਵੇਖ ਲੈਂਦਾ ਸੀ ਤਾਂ ਉਹ ਉਹਨਾਂ ਦੀ ਖਾਤਰ ਜਾਨ ਵਾਰਨ ਲਈ ਤਿਆਰ ਹੋ ਜਾਂਦਾ ਸੀ। ਰੇਤ ਵਿੱਚ ਇਸ ਤਰ੍ਹਾਂ ਸੱਸੀ ਤੁਰ ਰਹੀ ਸੀ ਜਿਵੇਂ ਕਿ ਭਠਿਆਰੇ ਜੌਂ ਭੁੰਨ ਰਹੇ ਹੋਣ। ਪਰ ਹਾਸ਼ਮ ਦਾ ਕਹਿਣਾ ਹੈ ਕਿ ਸੱਸੀ ਦਾ ਸਿਦਕ ਦੇਖੋ, ਉਹ ਆਪਣੇ ਸਿਦਕ ਤੋਂ ਪਿੱਛੇ ਨਹੀਂ ਹਟੀ ਅਤੇ ਆਪਣੀ ਤਪਦੀ ਤਪਦੀ ਰੇਤ ਵਿੱਚ ਤੁਰਦੀ ਹੋਈ ਡਾਚੀ ਦੀ ਭਾਲ ਕਰਦੀ ਹੋਈ ਅੱਗੇ ਵਧਦੀ ਗਈ, ਵਧਦੀ ਗਈ। ਇਸ ਤਰ੍ਹਾਂ ਉਸਨੇ ਆਪਣੀ ਜਾਨ ਦੇ ਦਿੱਤੀ।